Hello, good morning guys, ਸਤਿ ਸ਼੍ਰੀ ਅਕਾਲ, ਨਮਸਤੇ, ਕੀ ਹਾਲ ਚਾਲ? ਉਮੀਦ ਕਰਦਾ ਕਿ ਸਭ ਠੀਕ ਠਾਕ ਹੋਵੋਗੇ। ਗਾਇਸ, ਸਵੇਰ ਦੀ ਹੋ ਚੁੱਕੀ ਹੈ, ਤਕਰੀਬਨ ਸਵੇਰ ਦੇ ਵੱਜ ਚੁੱਕੇ ਹੈ 9 ਤੇ ਆਪਾਂ ਸਾਰਾ ਖਾਣਾ ਬਣਾ ਕੇ ਤੇ ਪਾਠ ਕਰਕੇ ਜੋਤ ਜਗਾ ਕੇ ਫ੍ਰੀ ਹੋ ਚੁੱਕੇ ਹਾਂ। ਗਾਇਸ, ਅੱਜ ਮੌਸਮ ਥੋੜਾ ਜਿਹਾ ਖਰਾਬ ਹੈ, ਮੀਂਹ ਪੈਂਦਾ ਪਿਆ, ਜਿਸ ਕਰਕੇ ਮੈਨੂੰ ਥੋੜੀ ਮੁਸ਼ਕਿਲ ਲੱਗ ਰਹੀ ਹੈ ਅੱਜ ਕਾਰਟ ਲਗਾਉਣ ਤੇ, ਪਤਾ ਨਹੀਂ ਕੀ ਬਣੇਗਾ। ਲੇਕਿਨ ਖਾਣਾ ਸਾਰਾ ਬਣ ਚੁੱਕਾ ਵਾ। ਇਹ ਅਗਰ ਜੇ ਇਸੇ ਤਰ੍ਹਾਂ ਮੀਂਹ ਪੈਂਦਾ ਰਿਹਾ ਤੇ ਅੱਜ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਵਾ, ਕਿਉਂਕਿ ਖਾਣਾ ਬਹੁਤ ਕਾਫੀ ਕੁਆਂਟੀਟੀ 'ਚ ਬਣਦਾ ਵਾ। ਹੁਣ ਦੇਖੋ, ਅਗਰ ਜੇ ਮੀਂਹ ਬੰਦ ਹੁੰਦਾ ਵਾ ਤੇ ਫਿਰ ਆਪਾਂ ਘਰੋਂ ਨਿਕਲਦੇ ਹਾਂ ਆਪਣੇ। ਤੇ ਬਾਕੀ ਗਾਇਸ, ਪਤਾ ਨਹੀਂ ਅੱਜ ਕੀ ਬਣੇਗਾ। ਫਿਰ ਉਹੀ ਗੱਲ, ਅਗਰ ਜੇ ਬੱਦਲ ਬਣਦਾ ਵਾ ਤੇ ਫਿਰ ਮੀਂਹ ਵੀ ਸਵੇਰੇ ਹੀ ਪੈਣਾ ਸ਼ੁਰੂ ਹੋਇਆ ਵਾ। ਪਹਿਲਾਂ ਤਾਂ ਰਾਤ ਨੂੰ ਕੁਝ ਵੀ ਨਹੀਂ ਸੀਗਾ, ਸਵੇਰੇ ਸਵੇਰੇ ਹੀ ਯਾਨੀ ਕਿ ਬੱਦਲ ਬਣਿਆ ਤੇ ਉਸ ਤੋਂ ਬਾਅਦ ਵਿੱਚ ਮੀਂਹ ਪੈਣਾ ਸ਼ੁਰੂ ਹੋ ਗਿਆ ਵਾ। ਗਾਇਸ, ਇਹ ਦੇਖੋ ਇੱਧਰ, ਦਿਵਜੋਤ ਇੱਧਰ ਦੇਖ, ਉਹ ਬੁਗੜੀ ਆ ਦੇਖੋ। ਇਹ ਵੀ ਸਵੇਰ ਦਾ ਉੱਠਿਆ ਹੋਇਆ ਮੇਰੇ ਨਾਲ ਹੀ, ਤਕਰੀਬਨ ਉੱਠ ਗਿਆ ਸੀਗਾ ਇਹ 6 ਵਜੇ ਉੱਠ ਗਿਆ ਸੀ ਇਹ। ਹੁਣ ਗਾਇਸ, ਸਾਰਾ ਸਮਾਨ ਜਿਹੜਾ ਉਹ ਬਣ ਕੇ ਤਿਆਰ ਹੋ ਚੁੱਕਿਆ। ਹੁਣ ਆਪਾਂ ਰੋਟੀ ਖਾ ਕੇ ਤੇ ਅਗਰ ਜੇ ਥੋੜਾ ਬਹੁਤਾ ਮੌਸਮ ਦੇ ਵਿੱਚ ਅਗਰ ਸੁਧਾਰ ਹੁੰਦਾ ਤੇ ਆਪਾਂ ਫਿਰ ਇੱਥੋਂ ਨਿਕਲਦੇ ਹਾਂ। ਤੇ ਬਾਕੀ ਅੱਜ ਫੇਰ ਯਾਨੀ ਕਿ ਆਪਾਂ ਕੜੀ, ਰਾਜਮਾ, ਉਸ ਤੋਂ ਬਾਅਦ ਮੈਂ ਰਾਈਸ ਬਣ ਕੇ ਤਿਆਰ ਨੇ, ਸੈਲਡ ਵਾਸਤੇ ਪਿਆਜ਼, ਰੋਟੀ ਬਣ ਕੇ ਤਿਆਰ ਹੈ ਗਾਇਸ। ਹੁਣ ਅਗਰ ਥੋੜਾ ਬਹੁਤਾ ਮੌਸਮ ਠੀਕ ਹੁੰਦਾ ਵਾ ਤੇ ਆਪਾਂ ਫਿਰ ਇੱਥੋਂ ਨਿਕਲਦੇ ਹਾਂ। ਤੇ ਮੈਂ ਤੇ ਪਰਮਾਤਮਾ ਅੱਗੇ ਇਹੀ ਕਹਿਣਾ ਕਿ ਅੱਜ ਦਾ ਦਿਨ ਯਾਨੀ ਕਿ ਜਿਹੜਾ ਸਾਰਾ ਸਮਾਨ ਬਣਾਇਆ ਉਹ ਲੱਗ ਜਾਵੇ। ਆਹ ਦੇਖੋ ਗਾਇਸ, ਮੌਸਮ ਬਹੁਤ ਹੀ ਖਰਾਬ ਹੈ। ਬਾਕੀ ਮਿਲਦੇ ਹਾਂ ਥੋੜੀ ਦੇਰ ਤੱਕ ਜਦੋਂ ਆਪਾਂ ਕਾਰ ਦੇ ਵਿੱਚ ਵੀ ਇੱਥੋਂ ਚੱਲਦੇ ਹਾਂ। ਬਾਕੀ ਗਾਇਸ, ਦੇਖਦੇ ਹਾਂ ਕੀ ਬਣਦਾ ਅੱਜ ਦਾ ਦਿਨ। ਗਾਇਸ, ਸਾਰਾ ਸਮਾਨ ਤੇ ਆਪਾਂ ਰੱਖ ਲਿਆ ਗੱਡੀ 'ਚ, ਪਰ ਮੀਂਹ ਬਹੁਤ ਜ਼ਿਆਦਾ ਪੈਂਦਾ ਪਿਆ ਵਾ। ਹੁਣ ਨਿਕਲਣ ਲੱਗਿਆ ਟਾਈਮ ਹੋ ਚੁੱਕਾ ਹੈ ਤਕਰੀਬਨ 11:15, 11:30 ਦਾ ਟਾਈਮ ਹੈ ਤੇ ਹੁਣ ਨਿਕਲਣ ਲੱਗੇ ਆ। ਦੇਖਦੇ ਹਾਂ ਜੀ ਬਣਦਾ ਕੀ ਹੈ। ਲੇਕਿਨ ਜੇ ਘਰੇ ਵੀ ਰਿਹਾ ਤੇ ਫਿਰ ਖਾਣਾ ਸਾਰਾ ਖਰਾਬ ਹੋ ਜਾਣਾ। ਆਪਾਂ ਚੱਲਦੇ ਹਾਂ, ਦੇਖਦੇ ਹਾਂ ਜੀ ਬਾਕੀ ਬਣਦਾ ਕੀ ਹੈ। ਮੀਂਹ ਤੇ ਬਹੁਤ ਪੈਂਦਾ ਪਿਆ ਵਾ, ਦੇਖਦੇ ਹਾਂ ਬਾਕੀ ਜਾ ਕੇ ਹੀ ਦੇਖਦੇ ਹਾਂ ਵੀ ਬਣਨਾ ਕੀ ਘਰ ਬੈਠੇ ਨਾਲੋਂ ਤੇ। ਗਾਇਜ਼, ਆਪਾਂ ਪਹੁੰਚ ਚੁੱਕੇ ਆਪਣੀ ਲੋਕੇਸ਼ਨ ਤੇ ਜਿੱਥੇ ਆਪਾਂ ਕਾਰਟ ਲਗਾਉਂਦੇ ਹਾਂ। ਦੇਖਦੇ ਹਾਂ ਹੁਣ ਜੀ ਉਤਰ ਕੇ ਰਾਈਟ ਸਾਈਡ ਲਗਾਈਏ ਜਾਂ ਫਿਰ ਆਪਣੇ ਵਾਲੀ ਜਗ੍ਹਾ ਤੇ ਲਗਾਈਏ, ਕਿਉਂਕਿ ਮੇਰੇ ਵਾਲੀ ਜਗ੍ਹਾ ਤੇ ਪਾਣੀ ਲਗਾਤਾਰ ਚੱਲ ਰਿਹਾ ਵਾ। ਤੇ ਇਸੇ ਕਰਕੇ ਮੈਂ ਸੋਚ ਰਿਹਾ ਵੀ ਅੱਜ ਮੇਰੇ ਬਿਲਕੁਲ ਸਾਹਮਣੀ ਸਾਈਡ ਹੈ ਜਿਹੜੀ, ਉੱਥੇ ਹੀ ਲਗਾ ਲਾਂ।
2 ਮਿੰਟ ਰੁਕ ਕੇ ਡਿਸਾਈਡ ਕਰਦੇ ਹਾਂ ਜੀ ਕੀ ਕਰਨਾ ਵਾ, ਕਿਉਂਕਿ ਮੀਂਹ ਤੇ ਪੈਂਦਾ ਹੀ ਪਿਆ ਰੈਗੂਲਰ ਹਾਲੇ। ਆ ਦੇਖੋ, ਮੀਂਹ ਤੇ ਰੁਕ ਹੀ ਨਹੀਂ ਰਿਹਾ, ਮੌਸਮ ਵੀ ਖਰਾਬ ਹੈ। ਬਾਕੀ ਦੇਖਦੇ ਹਾਂ ਜੀ ਉਤਰ ਕੇ ਹੁਣ, ਕਿਉਂਕਿ ਘਰੇ ਜੇ ਇਸ ਤਰ੍ਹਾਂ ਰੁਕਨੇ ਆ ਤੇ ਫਿਰ ਖਾਣਾ ਸਾਰਾ ਖਰਾਬ ਹੋ ਜਾਂਦਾ ਵਾ। ਆਪਾਂ ਉਤਰ ਕੇ ਹੁਣ ਲਗਾਉਂਦੇ ਆ ਪਹਿਲਾਂ। ਗਾਇਸ, ਕਾਰਟ ਆਪਾਂ ਲਗਾ ਚੁੱਕੇ ਹਾਂ ਤੇ ਟਾਈਮ ਹੋ ਚੱਲਾ ਤਕਰੀਬਨ 12:15, ਲੇਕਿਨ ਕਸਟਮਰ ਕੋਈ ਨਹੀਂ ਹੈਗਾ। ਬਿਲਕੁਲ ਫ੍ਰੀ ਖੜੇ ਆ ਜੀ ਹਾਲੇ ਤੱਕ ਤੇ। ਤਕਰੀਬਨ ਮੈਨੂੰ ਆਏ ਨੂੰ ਵੀ ਘੰਟਾ ਬੀਤ ਗਿਆ ਵਾ ਤੇ ਬਿਲਕੁਲ ਫ੍ਰੀ ਖੜੇ ਆ। ਤੇ ਗਾਇਸ, ਸ਼ਾਇਦ ਉਹ ਉੱਥੇ ਨਾ ਇੱਕ ਐਕਸੀਡੈਂਟ ਹੋਇਆ ਵਾ, ਵੈਗਨਰ ਤੇ ਦੂਸਰੀ ਕੋਈ ਗੱਡੀ ਹੈ ਲਗਜ਼ਰੀ। ਵੈਗਨਰ ਲੱਗਣ ਦੇ ਕਾਰਨ ਨਾ ਉਸ ਗੱਡੀ ਦਾ ਜਿਹੜਾ ਵੀਲ ਹੈ, ਉਹੀ ਪਿੱਛੇ ਵਾਲਾ ਵੀਲ ਉਹੀ ਟੁੱਟ ਕੇ ਨਾ ਐਕਸਲ ਪੂਰਾ ਬਾਹਰ ਆ ਗਿਆ ਵਾ ਤੇ ਬਹੁਤ ਜ਼ਿਆਦਾ ਲੋਕ ਇਕੱਠੇ ਹੋਏ ਆ ਤੇ ਪਤਾ ਨਹੀਂ ਕਿਆ ਕਿਸ ਦੀ ਗਲਤੀ ਹੈ, ਕਿਸ ਦੀ ਨਹੀਂ। ਹੁਣ ਆਪਾਂ ਕਰਦੇ ਹਾਂ ਕਸਟਮਰ ਦੀ ਵੇਟ ਤੇ ਉਸ ਤੋਂ ਬਾਅਦ ਚ ਆਪਾਂ ਦੇਖਦੇ ਹਾਂ ਆਪਾਂ ਕਿੰਨੇ ਵਜੇ ਫ੍ਰੀ ਹੁੰਦੇ ਹਾਂ ਤੇ ਫਿਰ ਆਪਾਂ ਇੱਥੋਂ ਨਿਕਲਦੇ ਹਾਂ। ਅੱਜ ਤਾਂ ਸ਼ਾਇਦ ਲੇਟ ਹੀ ਹੋ ਜਾਵਾਂਗੇ। ਘਰ ਰਹਿਣ ਨਾਲੋਂ ਤਾਂ ਚੰਗਾ ਹੈ ਕਿ ਚਲੋ ਇੱਥੇ ਆ ਗਿਆ, ਕੁਛ ਨਾ ਕੁਛ ਲੱਗੇਗਾ, ਨੁਕਸਾਨ ਹੋਣ ਤੋਂ ਕੁਛ ਤੇ ਬਚੇਗਾ। ਬਾਕੀ ਮਿਲਦੇ ਹਾਂ ਥੋੜ੍ਹੀ ਦੇਰ ਤੱਕ। ਗਾਇਜ਼, ਹਾਂਜੀ, ਆਪਾਂ ਘਰੇ ਪਹੁੰਚ ਚੁੱਕੇ ਹਾਂ ਤੇ ਟਾਈਮ ਹੋ ਚੁੱਕਾ ਹੈ ਤਕਰੀਬਨ 5:30। ਅੱਜ ਦੁਪਹਿਰ ਨੂੰ ਲਾਇਆ ਸੀਗਾ ਤਕਰੀਬਨ 12-1 ਵਜੇ ਤੇ ਇਸ ਕਰਕੇ 5:30 ਵਜੇ ਵਿਹਲਾ ਹੋਇਆ ਤੇ ਹੁਣ ਆਇਆ ਮੈਂ ਘਰੇ ਤੇ ਸਾਰਾ ਸਮਾਨ ਜਿਹੜਾ ਉਹ ਆਪਾਂ ਉੱਪਰ ਚੜਾ ਲਿਆ ਵਾ। ਆਹ ਦੇਖੋ, ਤਿੰਨੋਂ ਡਰਮ ਤੇ ਉਹ ਡਸਟਬਿਨ, ਬਾਕੀ ਸਾਰੇ ਬਰਤਨ ਉੱਪਰ ਚੜਾ ਲਏ ਹੋਏ ਨੇ। ਤੇ ਗਾਇਜ਼, ਬੋਰਡ ਤੇ ਟੇਬਲ। ਅੱਜ ਬਹੁਤ ਜ਼ਿਆਦਾ ਲੇਟ ਹੀ ਗਿਆ ਸੀ ਤੇ ਇਸ ਕਰਕੇ ਮੈਂ ਵੀ ਲੇਟ ਹੀ ਫ੍ਰੀ ਹੋਇਆ। ਗਾਇਜ਼, ਅੱਜ ਮੈਂ ਕੱਪੜੇ ਵਾਲੇ ਕੰਮ ਤੇ ਫਿਰ ਨਹੀਂ ਜਾਣਾ ਹੈਗਾ ਕਿਉਂਕਿ 5:30 ਹੋ ਚੁੱਕੇ ਨੇ ਤੇ ਕਿਸ ਟਾਈਮ ਮੈਂ ਰੈਸਟ ਕਰੂੰਗਾ ਤੇ ਕਿਸ ਟਾਈਮ ਜਾਊਂਗਾ। ਤੇ ਬਸ ਹੋਰ ਕੁਛ ਨਹੀਂ, ਇਸ ਤੋਂ ਬਾਅਦ ਆਪਾਂ ਥੋੜ੍ਹੀ ਦੇਰ ਠਹਿਰ ਕੇ ਆਪਾਂ ਮਾਰਕੀਟ ਜਾਣਾ ਹੈਗਾ ਸਮਾਨ ਲੈਣ ਲਈ ਕੱਲ੍ਹ ਵਾਸਤੇ। ਤੇ ਇਸ Vlog ਨੂੰ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਕੱਲ੍ਹ ਮਿਲਦੇ ਹਾਂ ਇੱਕ ਨਵੇਂ Vlog ਨਾਲ, ਨਵੀਂ ਸਵੇਰ ਨਾਲ ਤੇ ਨਵੀਆਂ ਗੱਲਾਂ ਨਾਲ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਸਵੇਰ ਨਾਲ। ਬਾਏ, ਆਪਣਾ ਖਿਆਲ ਰੱਖਣਾ, ਰੱਬ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਬਾਏ।